ਕਹਿੰਦੇ ਆਂਵਲਾ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਕੋਈ ਕਹਿੰਦਾ ਇਸ ਦਾ ਅਚਾਰ ਬਣਾ ਕੇ ਖਾ ਲਓ, ਕੋਈ ਕਹਿੰਦਾ ਇਸ ਦੀ ਚਟਣੀ ਬਣਾ ਕੇ ਖਾ ਲਓ। ਅਸਲ ਦੇ ਵਿੱਚ ਜਿਹੜਾ ਹਰਾ ਆਂਵਲਾ ਹੁੰਦਾ ਹੈ, ਉਹ ਕਿਸ ਵੇ ਦੇ ਵਿੱਚ ਆਪਣੇ ਸਰੀਰ ਨੂੰ ਦੇਣਾ ਚਾਹੀਦਾ ਹੈ?
ਆਂਵਲਾ ਤੇ ਬਹੁਤ ਹੀ ਅੱਛਾ ਹੈ। ਮੈਂ ਹਰ ਰੋਜ਼ ਸੁਬਾਹ ਉੱਠ ਕੇ ਇੱਕ ਆਂਵਲਾ ਜ਼ਰੂਰ ਖਾਂਦੀ ਹਾਂ ਤੇ ਇਹ ਆਂਵਲਾ ਐਂਟੀਆਕਸੀਡੈਂਟ ਰਿਚ ਹੈ, ਵਿਟਾਮਿਨ ਸੀ ਇਹਦੇ ਚ ਦਸ ਸੰਤਰਿਆਂ ਦੇ ਬਰਾਬਰ ਹੈ ਤੇ ਇਹ ਹਰ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੈ। ਕਈ ਲੋਕ ਸਾਡੇ ਕੋਲ ਆਉਂਦੇ ਆ ਪੇਸ਼ੈਂਟਸ, ਉਹ ਕਹਿੰਦੇ ਮੈਨੂੰ ਆਂਵਲਾ ਡਾਈਜੈਸਟ ਨਹੀਂ ਹੁੰਦਾ ਜਾਂ ਵਿਟਾਮਿਨ ਸੀ ਜ਼ਿਆਦਾ ਹੁੰਦਾ, ਕਈਆਂ ਨੂੰ ਨਹੀਂ ਵੀ ਹੁੰਦਾ, it's okay. ਤੇ ਤੁਸੀਂ ਆਂਵਲੇ ਦਾ ਅਚਾਰ ਵੀ ਬਣਾ ਸਕਦੇ ਹੋ। ਅਚਾਰ ਜਿਹੜਾ ਬਣਾਉਣਾ ਹੈ, ਇੱਕ ਚਮਚ ਤੇਲ ਦੇ ਵਿੱਚ ਤੁਸੀਂ ਅਚਾਰ ਬਣਾਓ, ਉਹਦੇ 'ਚ ਥੋੜ੍ਹਾ ਜਿਹਾ ਸਿਰਕਾ ਐਡ ਕਰ ਲਓ। ਆਂਵਲਾ ਪਾਰ ਬੋਇਲ ਕਰਕੇ ਤੁਸੀਂ ਉਹਨੂੰ ਸਟੀਮ ਕਰਕੇ ਆਂਵਲੇ ਨੂੰ ਉਹਦੇ ਬੀਜ ਵਿੱਚੋਂ ਨਿਕਾਲ ਕੇ ਫੇਂਕ ਦਿਓ ਤੇ ਉਹਨੂੰ ਉਹ ਤੁਸੀਂ ਆਂਵਲਾ ਇਸ ਤਰ੍ਹਾਂ ਵੀ ਕੰਜ਼ਿਊਮ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਖਾਂਦੀ ਹਾਂ, ਕੱਚਾ ਆਂਵਲਾ ਨਹੀਂ ਖਾਧਾ ਜਾਂਦਾ ਤੇ ਤੁਸੀਂ ਉਹਨੂੰ ਪਾਰ ਬੋਇਲ ਕਰਕੇ ਥੋੜ੍ਹਾ ਜਿਹਾ ਸਟੀਮ ਕਰਕੇ ਇੱਕ ਆਂਵਲਾ ਖਾਓ, ਨਾਲ ਚਾਰ ਪੰਜ ਕੜੀ ਪੱਤਾ ਖਾਓ ਤੇ ਨਾਲ ਇੱਕ ਗਲਾਸ ਪਾਣੀ ਦਾ ਪੀ ਲਓ, ਬਹੁਤ ਹੈਲਦੀ ਹੈ। ਇਸ ਤੋਂ ਇਲਾਵਾ ਆਂਵਲੇ ਦਾ ਸ਼ਾਟ ਵੀ ਬਣਦਾ ਹੈ, ਜਿਹਦੇ 'ਚ ਤੁਸੀਂ ਚਾਰ ਪੰਜ ਕੜੀ ਪੱਤੇ ਪਾ ਲਏ, ਇੱਕ ਆਂਵਲਾ ਪਾ ਲਿਆ, ਚਾਰ ਪੰਜ ਪੱਤੇ ਪੁਦੀਨੇ ਦੇ ਪਾ ਲਏ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਅਦਰਕ ਐਡ ਕਰ ਲਈ। ਇਹ ਆਂਵਲਾ ਸ਼ਾਟ ਤੁਸੀਂ ਰੋਜ਼ ਸਵੇਰੇ ਪੀਓ ਛਾਣ ਕੇ, ਇਹ ਬਹੁਤ ਹੈਲਦੀ ਹੈ। ਆਂਵਲਾ ਖਾਣ ਦੇ ਬਹੁਤ ਆਪਸ਼ਨਸ ਹੈ, ਪਰ ਹਰ ਇਨਸਾਨ ਨੂੰ ਆਂਵਲਾ ਖਾਣਾ ਚਾਹੀਦਾ ਹੈ। ਤੁਹਾਡੀ ਸਕਿਨ ਵਾਸਤੇ ਬਹੁਤ ਅੱਛਾ ਹੈ, ਤੁਹਾਡੀ ਹੇਅਰ ਗਰੋਥ ਵਾਸਤੇ, ਐਂਟੀ ਏਜਿੰਗ ਹੈ। ਇਹ ਇੰਨੇ ਸਾਰੇ ਇਹਦੇ ਬੈਨੀਫਿਟਸ ਹੈ ਕਿ ਬਹੁਤ ਹੀ ਤੁਸੀਂ ਲੋਗੇ, ਇਹ ਸਰਦੀਆਂ ਦਾ ਸੀਜ਼ਨ ਹੈ ਤੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟਸ ਆਉਣਗੇ ਆਂਵਲੇ ਦੇ।
ਬਿਲਕੁਲ, ਕਹਿੰਦੇ ਆਂਵਲੇ ਦੀ ਚਟਨੀ ਵੀ ਬਣਾ ਕੇ ਖਾ ਸਕਦੇ।
ਹਾਂਜੀ ਹਾਂਜੀ ਬਿਲਕੁਲ ਖਾ ਸਕਦੇ ਹੋ, ਪਰ ਮਿੱਠਾ ਨਹੀਂ ਪਾਣਾ ਤੁਸੀਂ, ਉਹਦੀ ਜਗ੍ਹਾ ਤੁਸੀਂ ਨਮਕ ਤੇ ਕਾਲੀ ਮਿਰਚ ਪਾ ਲਓ ਥੋੜਾ ਜਿਹਾ, ਬਟ ਹੈਲਦੀ ਆਪਸ਼ਨ ਚ ਲਓ। ਇਹ ਨਹੀਂ ਕਿ ਉਹਨੂੰ ਅਸੀਂ ਮਿੱਠਾ ਪਾਣਾ ਹੈ, ਅਗਰ ਅਸੀਂ ਤੇਲ ਆਂਵਲੇ ਦਾ ਅਚਾਰ ਪਾਇਆ ਤਾਂ ਉਹਨੂੰ ਤੇਲ ਚ ਪਾਣਾ, ਤੇਲ ਤੇ ਮਿੱਠੇ ਦੀ ਕੁਆਂਟੀਟੀ ਐਡ ਨਹੀਂ ਕਰਨੀ ਹੈ, ਥੋੜਾ ਜਿਹਾ ਘੱਟ ਰੱਖੋ। ਬਾਕੀ ਆਂਵਲਾ is very healthy.
ਬਿਲਕੁਲ, ਇਸ ਇੰਟਰਵਿਊ 'ਚ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਹੈਲਥ ਨੂੰ ਲੈ ਕੇ, ਪਰ ਸੌਖੇ ਸ਼ਬਦਾਂ ਦੇ ਵਿੱਚ ਨਾ ਇੱਕ ਚੀਜ਼ ਕਲੀਅਰ ਕਰ ਦਿਓ ਵੀ ਜਿਹੜੇ ਗੁੜ ਅਤੇ ਸ਼ੱਕਰ ਦਾ ਸੇਵਨ ਕਰਦੇ ਨੇ, ਭਾਵੇਂ ਚਾਹ ਦੇ ਵਿੱਚ, ਭਾਵੇਂ ਕਿਸੇ ਵੀ ਜੋ ਪ੍ਰਸ਼ਾਦ ਬਣਾਉਣਾ ਹੋਵੇ, ਕੁਝ ਵੀ ਬਣਾਉਣਾ ਚ ਸ਼ੂਗਰ ਨਹੀਂ ਯੂਜ਼ ਕਰਦੇ, ਕਹਿੰਦੇ ਅਸੀਂ ਜਾਂ ਯੂਜ਼ ਕਰਦੇ ਹਾਂ ਗੁੜ ਜਾਂ ਫਿਰ ਸ਼ੱਕਰ, ਉਸ ਦੇ ਨੁਕਸਾਨ ਕੀ ਕੀ ਨੇ?
ਦੇਖੋ, ਨੁਕਸਾਨ ਤੇ ਉਹ ਮਿੱਠਾ ਇੰਨਾ ਜ਼ਿਆਦਾ, ਤੁਹਾਨੂੰ ਮੈਂ ਦੱਸਿਆ ਕੁਆਂਟੀਟੀ ਡਬਲ ਹੋ ਜਾਂਦੀ ਹੈ ਸ਼ੂਗਰ ਤੋਂ। Sugar, refined sugar, white sugar ਸਾਨੂੰ ਦਿਖ ਰਹੀ ਹੈ ਕਿ ਅਸੀਂ ਇੰਨੀ ਪਾ ਰਹੇ ਹਾਂ। ਅਸੀਂ ਗੁੜ ਸ਼ੱਕਰ ਨੂੰ ਅਸੀਂ ਸੋਚਦੇ ਹਾਂ ਹੈਲਦੀ ਸਬਸਟੀਟਿਊਟ ਹੈ, ਅਸੀਂ ਉਹਨੂੰ ਡਬਲ ਯੂਜ਼ ਕਰ ਰਹੇ ਹਾਂ। ਸਾਰਿਆਂ ਤੋਂ ਪਹਿਲਾ ਨੁਕਸਾਨ ਇਹ ਹੈ ਕਿ ਉਹਦੀ ਕੁਆਂਟੀਟੀ ਡਬਲ ਹੋ ਰਹੀ ਹੈ।
ਕਹਿੰਦੇ ਆਂਵਲਾ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਕੋਈ ਕਹਿੰਦਾ ਇਸ ਦਾ ਅਚਾਰ ਬਣਾ ਕੇ ਖਾ ਲਓ, ਕੋਈ ਕਹਿੰਦਾ ਇਸ ਦੀ ਚਟਣੀ ਬਣਾ ਕੇ ਖਾ ਲਓ। ਅਸਲ ਦੇ ਵਿੱਚ ਜਿਹੜਾ ਹਰਾ ਆਂਵਲਾ ਹੁੰਦਾ ਹੈ, ਉਹ ਕਿਸ ਵੇ ਦੇ ਵਿੱਚ ਆਪਣੇ ਸਰੀਰ ਨੂੰ ਦੇਣਾ ਚਾਹੀਦਾ ਹੈ?
ਆਂਵਲਾ ਤੇ ਬਹੁਤ ਹੀ ਅੱਛਾ ਹੈ। ਮੈਂ ਹਰ ਰੋਜ਼ ਸੁਬਾਹ ਉੱਠ ਕੇ ਇੱਕ ਆਂਵਲਾ ਜ਼ਰੂਰ ਖਾਂਦੀ ਹਾਂ ਤੇ ਇਹ ਆਂਵਲਾ ਐਂਟੀਆਕਸੀਡੈਂਟ ਰਿਚ ਹੈ, ਵਿਟਾਮਿਨ ਸੀ ਇਹਦੇ ਚ ਦਸ ਸੰਤਰਿਆਂ ਦੇ ਬਰਾਬਰ ਹੈ ਤੇ ਇਹ ਹਰ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੈ। ਕਈ ਲੋਕ ਸਾਡੇ ਕੋਲ ਆਉਂਦੇ ਆ ਪੇਸ਼ੈਂਟਸ, ਉਹ ਕਹਿੰਦੇ ਮੈਨੂੰ ਆਂਵਲਾ ਡਾਈਜੈਸਟ ਨਹੀਂ ਹੁੰਦਾ ਜਾਂ ਵਿਟਾਮਿਨ ਸੀ ਜ਼ਿਆਦਾ ਹੁੰਦਾ, ਕਈਆਂ ਨੂੰ ਨਹੀਂ ਵੀ ਹੁੰਦਾ, it's okay. ਤੇ ਤੁਸੀਂ ਆਂਵਲੇ ਦਾ ਅਚਾਰ ਵੀ ਬਣਾ ਸਕਦੇ ਹੋ। ਅਚਾਰ ਜਿਹੜਾ ਬਣਾਉਣਾ ਹੈ, ਇੱਕ ਚਮਚ ਤੇਲ ਦੇ ਵਿੱਚ ਤੁਸੀਂ ਅਚਾਰ ਬਣਾਓ, ਉਹਦੇ 'ਚ ਥੋੜ੍ਹਾ ਜਿਹਾ ਸਿਰਕਾ ਐਡ ਕਰ ਲਓ। ਆਂਵਲਾ ਪਾਰ ਬੋਇਲ ਕਰਕੇ ਤੁਸੀਂ ਉਹਨੂੰ ਸਟੀਮ ਕਰਕੇ ਆਂਵਲੇ ਨੂੰ ਉਹਦੇ ਬੀਜ ਵਿੱਚੋਂ ਨਿਕਾਲ ਕੇ ਫੇਂਕ ਦਿਓ ਤੇ ਉਹਨੂੰ ਉਹ ਤੁਸੀਂ ਆਂਵਲਾ ਇਸ ਤਰ੍ਹਾਂ ਵੀ ਕੰਜ਼ਿਊਮ ਕਰ ਸਕਦੇ ਹੋ।
ਜਿਸ ਤਰ੍ਹਾਂ ਮੈਂ ਖਾਂਦੀ ਹਾਂ, ਕੱਚਾ ਆਂਵਲਾ ਨਹੀਂ ਖਾਧਾ ਜਾਂਦਾ ਤੇ ਤੁਸੀਂ ਉਹਨੂੰ ਪਾਰ ਬੋਇਲ ਕਰਕੇ, ਥੋੜ੍ਹਾ ਜਿਹਾ ਸਟੀਮ ਕਰਕੇ ਇੱਕ ਆਂਵਲਾ ਖਾਓ, ਨਾਲ ਚਾਰ ਪੰਜ ਕੜੀ ਪੱਤਾ ਖਾਓ ਤੇ ਨਾਲ ਇੱਕ ਗਲਾਸ ਪਾਣੀ ਦਾ ਪੀ ਲਓ, ਬਹੁਤ ਹੈਲਦੀ ਹੈ। ਇਸ ਤੋਂ ਇਲਾਵਾ ਆਂਵਲੇ ਦਾ ਸ਼ਾਟ ਵੀ ਬਣਦਾ ਹੈ, ਜਿਹਦੇ 'ਚ ਤੁਸੀਂ ਚਾਰ ਪੰਜ ਕੜੀ ਪੱਤੇ ਪਾ ਲਏ, ਇੱਕ ਆਂਵਲਾ ਪਾ ਲਿਆ, ਚਾਰ ਪੰਜ ਪੱਤੇ ਪੁਦੀਨੇ ਦੇ ਪਾ ਲਏ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਅਦਰਕ ਐਡ ਕਰ ਲਈ। ਇਹ ਆਂਵਲਾ ਸ਼ਾਟ ਤੁਸੀਂ ਰੋਜ਼ ਸਵੇਰੇ ਪੀਓ ਛਾਣ ਕੇ, ਇਹ ਬਹੁਤ ਹੈਲਦੀ ਹੈ। ਆਂਵਲਾ ਖਾਣ ਦੇ ਬਹੁਤ ਆਪਸ਼ਨਸ ਹੈ, ਪਰ ਹਰ ਇਨਸਾਨ ਨੂੰ ਆਂਵਲਾ ਖਾਣਾ ਚਾਹੀਦਾ ਹੈ। ਤੁਹਾਡੀ ਸਕਿਨ ਵਾਸਤੇ ਬਹੁਤ ਅੱਛਾ ਹੈ, ਤੁਹਾਡੀ ਹੇਅਰ ਗਰੋਥ ਵਾਸਤੇ, ਐਂਟੀ ਏਜਿੰਗ ਹੈ। ਇਹ ਇੰਨੇ ਸਾਰੇ ਇਹਦੇ ਬੈਨੀਫਿਟਸ ਹੈ ਕਿ ਬਹੁਤ ਹੀ ਤੁਸੀਂ ਲੋਗੇ, ਇਹ ਸਰਦੀਆਂ ਦਾ ਸੀਜ਼ਨ ਹੈ ਤੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟਸ ਆਉਣਗੇ ਆਂਵਲੇ ਦੇ।
ਬਿਲਕੁਲ ਕਹਿੰਦੇ ਆਂਵਲੇ ਦੀ ਚਟਨੀ ਵੀ ਬਣਾ ਕੇ ਖਾ ਸਕਦੇ।
ਹਾਂਜੀ ਹਾਂਜੀ ਬਿਲਕੁਲ ਖਾ ਸਕਦੇ ਹੋ, ਪਰ ਮਿੱਠਾ ਨਹੀਂ ਪਾਣਾ ਤੁਸੀਂ, ਉਹਦੀ ਜਗ੍ਹਾ ਤੁਸੀਂ ਨਮਕ ਤੇ ਕਾਲੀ ਮਿਰਚ ਪਾ ਲਓ ਥੋੜਾ ਜਿਹਾ, ਬਟ ਹੈਲਦੀ ਆਪਸ਼ਨ ਚ ਲਓ। ਇਹ ਨਹੀਂ ਕਿ ਉਹਨੂੰ ਅਸੀਂ ਮਿੱਠਾ ਪਾਣਾ ਹੈ, ਅਗਰ ਅਸੀਂ ਤੇਲ ਅ, ਆਂਵਲੇ ਦਾ ਅਚਾਰ ਪਾਇਆ ਤਾਂ ਉਹਨੂੰ ਤੇਲ ਚ ਪਾਣਾ, ਤੇਲ ਤੇ ਮਿੱਠੇ ਦੀ ਕੁਆਂਟੀਟੀ ਐਡ ਨਹੀਂ ਕਰਨੀ ਹੈ, ਥੋੜਾ ਜਿਹਾ ਘੱਟ ਰੱਖੋ।
ਜੀ।
ਬਾਕੀ ਆਂਵਲਾ is very healthy.
ਬਿਲਕੁਲ, ਇਸ ਇੰਟਰਵਿਊ 'ਚ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਹੈਲਥ ਨੂੰ ਲੈ ਕੇ, ਪਰ ਸੌਖੇ ਸ਼ਬਦਾਂ ਦੇ ਵਿੱਚ ਨਾ ਇੱਕ ਚੀਜ਼ ਕਲੀਅਰ ਕਰ ਦਿਓ ਵੀ ਜਿਹੜੇ ਗੁੜ ਅਤੇ ਸ਼ੱਕਰ ਦਾ ਸੇਵਨ ਕਰਦੇ ਨੇ, ਭਾਵੇਂ ਚਾਹ ਦੇ ਵਿੱਚ, ਭਾਵੇਂ ਕਿਸੇ ਵੀ ਜੋ ਪ੍ਰਸ਼ਾਦ ਬਣਾਉਣਾ ਹੋਵੇ, ਕੁਝ ਵੀ ਬਣਾਉਣਾ ਚ ਸ਼ੂਗਰ ਨਹੀਂ ਯੂਜ਼ ਕਰਦੇ, ਕਹਿੰਦੇ ਅਸੀਂ ਜਾਂ ਯੂਜ਼ ਕਰਦੇ ਹਾਂ ਗੁੜ ਜਾਂ ਫਿਰ ਸ਼ੱਕਰ, ਉਸ ਦੇ ਨੁਕਸਾਨ ਕੀ ਕੀ ਨੇ?
ਦੇਖੋ, ਨੁਕਸਾਨ ਤੇ ਉਹ ਮਿੱਠਾ ਇੰਨਾ ਜ਼ਿਆਦਾ, ਤੁਹਾਨੂੰ ਮੈਂ ਦੱਸਿਆ, ਕੁਆਂਟੀਟੀ ਡਬਲ ਹੋ ਜਾਂਦੀ ਹੈ ਸ਼ੂਗਰ ਤੋਂ। Sugar, refined sugar, white sugar ਹੈ, ਸਾਨੂੰ ਦਿਖ ਰਹੀ ਹੈ ਕਿ ਅਸੀਂ ਇੰਨੀ ਪਾ ਰਹੇ ਹਾਂ। ਅਸੀਂ ਗੁੜ ਸ਼ੱਕਰ ਨੂੰ ਅਸੀਂ ਸੋਚਦੇ ਹਾਂ ਹੈਲਦੀ ਸਬਸਟੀਟਿਊਟ ਹੈ, ਅਸੀਂ ਉਹਨੂੰ ਡਬਲ ਯੂਜ਼ ਕਰ ਰਹੇ ਹਾਂ। ਸਾਰਿਆਂ ਤੋਂ ਪਹਿਲਾ ਨੁਕਸਾਨ ਇਹ ਹੈ ਕਿ ਉਹਦੀ ਕੁਆਂਟੀਟੀ ਡਬਲ ਹੋ ਰਹੀ ਹੈ।